ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਿਸਟਮ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਬਿਨਾਂ ਡਿਗਰੀ ਦਾ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਨਾਂ ਡਿਗਰੀ ਦਾ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਹਾਏ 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 ਹਾਏ, ਸਿਆਪਾ ਹਾਏ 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 ਹਾਏ,
ਇਧਰ ਨੂੰ
ਹਾਏ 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 ਹਾਏ
ਇਧਰ।
ਹਾਏ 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 ਹਾਏ। ਮੁਰਦਾਬਾਦ, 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 ਮੁਰਦਾਬਾਦ। ਬੰਦ ਕਰੋ ਤਾਕੀ, ਬੰਦ ਕਰੋ, ਬੰਦ ਕਰੋ, ਕੋਈ ਚਲਾਉਣਾ। ਮੁਰਦਾਬਾਦ, ਮੁਰਦਾਬਾਦ।
ਹੈ ਜੀ, ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹੈ ਜੀ ਮੈਂ। ਜਿਹੜਾ ਅੱਜ ਦਾ ਸਾਡਾ ਧਰਨਾ ਪ੍ਰਦਰਸ਼ਨ ਹੈ, ਇਹ ਸਾਡੇ ਡਰਾਈਵਰਾਂ ਨੂੰ ਨਜਾਇਜ਼ ਰਕਾਬੀਆਂ ਪਾਈਆਂ ਜਾ ਰਹੀਆਂ ਨੇ। ਗੱਡੀ ਦਾ ਪਿਛਲੇ ਸਮੇਂ 'ਚ ਐਕਸੀਡੈਂਟ ਹੋ ਗਿਆ ਸੀ, ਲਗਭਗ 2,26,000 ਰੁਪਈਆ ਉਹਨੂੰ ਪਲਾਂਟੀ ਪਾਤੀ, ਜਦੋਂ ਕਿ ਸਰਕਾਰੀ ਗੱਡੀ ਜਿਹੜੀ ਪੀਆਰਟੀਸੀ ਦੀ ਹੈ, ਉਹ ਬਿਨਾਂ ਇੰਸ਼ੋਰੈਂਸ ਤੋਂ ਸੜਕਾਂ ਤੇ ਦੌੜ ਰਹੀ ਹੈ। ਜਦੋਂ ਕਿ ਸਰਕਾਰ ਵੱਖ-ਵੱਖ ਰੂਟਾਂ ਤੇ, ਜਦੋਂ ਆਪਾਂ ਚੰਡੀਗੜ੍ਹ ਜਾਂਦੇ ਆ ਤਾਂ ਕਾਰ ਦੇ ਵਿੱਚ ਜੇ 6 ਸਵਾਰੀਆਂ ਨੇ ਜਾਂ ਗੱਡੀ ਦਾ ਇੰਸ਼ੋਰੈਂਸ ਨਹੀਂ, ਉਹਦਾ ਚਲਾਨ ਕੀਤਾ ਜਾਂਦਾ ਹੈ। ਪਰ ਅਦਾਰੇ ਦੇ ਵਿੱਚ ਉੱਚ ਪੱਧਰ ਤੇ ਜਿਹੜੀ ਸਰਕਾਰ ਦੀ ਲੁੱਟ ਹੋ ਰਹੀ ਆ, ਇੰਸ਼ੋਰੈਂਸ ਕੋਈ ਵੀ ਗੱਡੀ ਨਹੀਂ। ਖਮਿਆਜਾ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਦੁਰਘਟਨਾ ਹੋ ਜਾਂਦੀ ਹੈ, ਉਹਦਾ ਖਮਿਆਜਾ ਜਿਹੜਾ ਸਾਡੇ ਡਰਾਈਵਰ ਜਾਂ ਕੰਡਕਟਰ ਨੂੰ ਭੁਗਤਣਾ ਪੈਂਦਾ। ਹੁਣ ਜਿਹੜਾ ਇਹ ਐਕਸੀਡੈਂਟ ਹੋਇਆ ਸੀ, ਉਹਦਾ ਮੇਨਟੇਨੈਂਸ ਦਾ ਖਰਚਾ 2,26,000 ਰੁਪਈਆ ਉਹ ਸਾਡੇ ਜਿਹੜਾ ਡਰਾਈਵਰ ਨੂੰ ਪਤਾ ਜੀ, ਜਿਸ ਦੇ ਰੋਸ ਵਜੋਂ ਅਸੀਂ ਇਹ ਜਿਹੜਾ ਜਬ ਪ੍ਰੋਟੈਸਟ ਕਰ ਰਹੇ ਹਾਂ। ਲਗਭਗ 3-4 ਮਹੀਨਿਆਂ ਤੋਂ ਅਸੀਂ ਸਾਡੇ ਜਨਰਲ ਮੈਨੇਜਰ ਪਟਿਆਲਾ ਤੇ ਮਾਨਯੋਗ ਸਾਡੇ ਐਮਡੀ ਸਾਹਿਬ, ਉਹਨਾਂ ਨਾਲ ਵੀ ਇਸ ਸੰਬੰਧ ਵਿੱਚ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਪਰ ਸਾਨੂੰ ਜੋ ਵੀ ਹੈ ਕੋਈ ਠੋਸ ਇਹਦਾ ਹੱਲ ਨਹੀਂ ਕੱਢ ਕੇ ਦਿੱਤਾ, ਜਿਸ ਦੇ ਰੋਸ ਵਜੋਂ ਅਸੀਂ ਪ੍ਰੋਟੈਸਟ ਕਰਨ ਲਈ ਅੱਜ ਮਜਬੂਰ ਹੋਏ ਹਾਂ। ਬਿਲਕੁਲ ਜੀ, ਉਹ ਸਾਡੀ ਪੰਜਾਬ ਪੱਧਰੀ ਹੜਤਾਲ ਆ, ਉਹਦੇ ਵਿੱਚ 2 ਘੰਟਿਆਂ ਦਾ ਬੱਸ ਸਟੈਂਡ ਦਾ ਬੰਦ ਦਾ ਪ੍ਰੋਗਰਾਮ ਆ।
ਕਿੰਨੇ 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 ਬੰਦ ਰਹੇਗਾ ਜੀ ਬੱਸ?
ਉਹ ਸਾਡਾ 10 ਤੋਂ 12 ਦਾ ਬੰਦ ਦਾ ਪ੍ਰੋਗਰਾਮ ਹੈ ਜੀ। ਉਹ ਪੂਰੇ ਪੰਜਾਬ ਦੇ ਜਿੰਨੇ ਬੱਸ ਸਟੈਂਡ ਆ, ਉਹ ਸਾਰੇ ਬੰਦ ਹੋਣਗੇ, ਕਿਉਂਕਿ ਇਹ ਮਾਨ ਸਰਕਾਰ ਜਦੋਂ ਸੱਤਾ 'ਚ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਮੈਂ ਹਰਾ ਪਿੰਨ ਚਲਾਵਾਂਗਾ, ਹਰਾ ਪਿੰਨ ਚਲਾ ਕੇ ਕੋਈ ਧਰਨਾ ਨਹੀਂ ਲੱਗਣ ਦਿਆਂਗਾ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਟੈਸਟ ਨਹੀਂ ਹੋਊਗਾ, ਠੇਕੇਦਾਰ ਬਾਹਰ ਕੱਢੇ ਜਾਣਗੇ। ਪਰ ਇਸ ਦੇ ਉਲਟ ਨਜਾਇਜ਼ ਲੁੱਟ ਹੋ ਰਹੀ ਹੈ। ਕਰੋੜਾਂ ਰੁਪਏ ਸਾਡੀਆਂ ਜਿਹੜੀਆਂ ਸਿਕਿਉਰਟੀਆਂ ਨੇ, ਚਾਹੇ ਪਨ ਬੱਸ ਹੈ, ਚਾਹੇ ਪੀਆਰਟੀਸੀ ਹੈ, ਉਹਦੇ ਵਿੱਚ ਨਜਾਇਜ਼ ਤੌਰ ਤੇ ਠੇਕੇਦਾਰ ਲੁੱਟ ਕਰ ਰਹੇ ਨੇ।
ਤੇ ਨਾਲ ਦੀ ਨਾਲ ਅਸੀਂ ਜਿਹੜੀ ਸਾਡੀ ਪੱਕਿਆਂ ਦੀ ਮੰਗ ਸੀ, ਜੋ ਸਾਡੀ ਪਾਲਿਸੀ ਤੇ ਐਕਟ ਦੇ ਗੱਲਬਾਤ ਚੱਲ ਰਹੀ ਸੀ, ਉਹ ਜਿਉਂ ਦੀ ਤਿਉਂ ਖੜੀ ਹੈਗੀ। ਲਗਭਗ 1 ਮਹੀਨੇ ਦਾ ਸਮਾਂ ਦਿੱਤਾ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਪਰ ਅੱਜ 1.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਡੇ ਨਿਰਾਸ਼ਾ ਹੀ ਹੱਥ ਲੱਗੀ ਹੈ, ਜਿਸ ਕਰਕੇ ਅਸੀਂ ਸਾਰੇ ਪੂਰੇ ਪੰਜਾਬ ਦੇ ਵਿੱਚ ਕੱਚੇ ਕਾਬੇ ਸੰਘਰਸ਼ ਕਰਨ ਨੂੰ ਮਜਬੂਰ ਹੋਏ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।